ਇਹ ਇਸ ਕਾਰਨ ਕਰਕੇ ਕਰ ਰਹੇ, ਸ਼੍ਰੀ ਮੁਕਤਸਰ ਸ਼ਹਿਰ ਨਿਵਾਸੀ ਜਾਗ ਚੁੱਕੇ ਹੈ, ਕਿਉਂਕਿ ਮੁਕਤਸਰ ਨਾਲ ਪਹਿਲਾਂ ਹੀ ਬਹੁਤ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਪਿਛਲੇ ਸਮੇਂ ਤੋਂ। ਜਦੋਂ ਰੀਜਨਲ ਸੈਂਟਰ ਸਾਡੇ ਤੋਂ ਖੋਹਣ ਦੀ ਗੱਲ ਚੱਲ ਰਹੀ ਸੀਗੀ ਤਾਂ ਅਸੀਂ ਬਹੁਤ ਸਾਰਿਆਂ ਨੇ, ਸ਼ਹਿਰ ਨਿਵਾਸੀਆਂ ਨੇ ਔਖੇ ਹੋ ਕੇ ਇੱਕ ਤਰ੍ਹਾਂ ਦਾ ਉਹਨੂੰ ਜੱਫਾ ਪਾ ਕੇ ਮੁਕਤਸਰ ਵਿੱਚ ਰੋਕਿਆ, ਪਰ ਇਹ ਸਰਕਾਰਾਂ ਰੁਕਣ ਦਾ ਨਾਂ ਨਹੀਂ ਲੈਂਦੀਆਂ। ਉਸ ਤੋਂ ਬਾਅਦ ਇੱਕ ਪਾਸਪੋਰਟ ਸੈਂਟਰ ਹੈ ਜੋ ਡਿਸਟ੍ਰਿਕਟ ਹੈੱਡਕੁਆਟਰ ਨੂੰ ਮਿਲਦਾ ਹੈ, ਪਰ ਉਹਨੂੰ ਮਲੋਟ ਸ਼ਿਫਟ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਮੁੱਦਾ ਸਾਡੇ ਬਜ਼ੁਰਗਾਂ ਦੀ ਸਿਹਤ ਦਾ ਪੱਖ ਰੱਖਦਾ ਹੈ ਔਰ ਸਾਡੇ ਬਜ਼ੁਰਗਾਂ ਦੀ ਸਿਹਤ ਦਾ ਸਵਾਲ ਹੈ, ਔਰ ਉਹ ਕ੍ਰਿਟੀਕਲ ਕੇਅਰ ਸੈਂਟਰ ਜੋ ਮੁਕਤਸਰ ਸਾਹਿਬ ਤੋਂ ਸ਼ਿਫਟ ਕਰਕੇ ਕਿਸੇ ਹੋਰ ਵਿਧਾਨ ਸਭਾ ਵਿੱਚ ਭੇਜਣ ਦੇ ਚਰਚੇ ਚੱਲ ਰਹੇ ਔਰ ਭੇਜਿਆ ਵੀ ਜਾ ਚੁੱਕਿਆ, ਪਰ ਮੁਕਤਸਰ ਨਿਵਾਸੀ ਇਕਜੁੱਟ ਹੋ ਕੇ ਸਾਰੇ ਜਦ ਇਕੱਠੇ ਹੈ ਔਰ ਉਸ ਪ੍ਰੋਜੈਕਟ ਨੂੰ ਮੁਕਤਸਰ ਦੇ ਵਿੱਚ ਹੀ ਲਿਆਵਾਂਗੇ, ਕਿਉਂਕਿ ਜੇ ਅਸੀਂ ਉਹਨੂੰ ਨਹੀਂ ਰੋਕ ਪਾਉਂਦੇ ਤਾਂ ਸਮਝ ਲਓ ਅਸੀਂ ਆਪਦੇ ਮਾਂ ਪਿਓ ਨਾਲ ਧੋਖ ਮਾਰ ਰਹੇ ਹਾਂ, ਕਿਉਂਕਿ ਸਾਡੀ ਮਾਂ ਪਿਓ ਦੀ ਹੈਲਥ ਵਾਸਤੇ ਉਹ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਖੁੱਲ੍ਹਣਾ ਸੀਗਾ, ਜਿੱਥੇ ਬਜ਼ੁਰਗਾਂ ਦਾ ਫ੍ਰੀ ਇਲਾਜ ਹੋਣਾ ਸੀਗਾ। ਇਹੋ ਜਿਹਾ ਇਲਾਜ ਡੀਐਮਸੀ ਜਾਂ ਪੀਜੀਆਈ ਦੇ ਵਿੱਚ ਵੀ ਨਹੀਂ ਹੁੰਦਾ ਜੋ ਕ੍ਰਿਟੀਕਲ ਕੇਅਰ ਸੈਂਟਰ ਦੇ ਵਿੱਚ ਹੁੰਦਾ, ਮੁਫਤ ਹੁੰਦਾ। ਤੇ ਜੇ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਿਹੜਾ ਇਹ ਆਪਣਾ ਪ੍ਰੋਟੈਸਟ ਹੈ ਇਹ ਆਪਦੇ ਮਾਂ ਪਿਓ ਨੂੰ ਸਾਹਮਣੇ ਰੱਖ ਕੇ ਕਰੋ, ਤਾਂ ਜੋ ਤੁਸੀਂ ਜਾਗੋ ਔਰ ਤੁਹਾਨੂੰ ਪਤਾ ਲੱਗੇ ਵੀ ਜੇ ਉੱਥੋਂ ਚਲਾ ਗਿਆ ਤਾਂ ਤੁਸੀਂ ਆਪਦੇ ਮਾਂ ਪਿਓ ਦੀ ਕੇਅਰ ਕਰਨ ਵਾਲੇ ਲੋਕ ਨਹੀਂ।
ਐਮਐਲਏ ਮੁਕਤਸਰ ਸ਼ਹਿਰ ਦਾ ਆਮ ਆਦਮੀ ਪਾਰਟੀ ਦਾ, ਸੱਤਾ ਦੇ ਵਿੱਚ ਸਰਕਾਰ ਹੈਗੀ ਆ, ਉਹਨਾਂ ਨੇ ਉਪਰਾਲਾ ਨਹੀਂ ਕੀਤਾ, ਉਹਨਾਂ ਕੋਲੇ ਗਏ ਨਹੀਂ, ਕੋਈ ਗੱਲਬਾਤ ਨਹੀਂ ਹੋਈ ਵੀ ਕਿਉਂ ਇੱਥੋਂ ਮੁਕਤਸਰ ਦੀ ਬਣ ਜਗ੍ਹਾ ਜਿਹੜਾ ਗਿੱਦੜਬਾਹਾ ਜਾ ਰਿਹਾ?
ਦੇਖੋ ਜੀ, ਮੈਂ ਇਹ ਨਾਨ ਪੋਲੀਟੀਕਲੀ ਪਲੇਟਫਾਰਮ ਹੋ ਕੇ ਹੋਣ ਕਰਕੇ ਮੈਂ ਜ਼ਿਆਦਾ ਕਿਸੇ ਐਮਐਲਏ ਦੇ ਖਿਲਾਫ ਗੱਲ ਨਹੀਂ ਕਰੂੰਗਾ। ਪਤਾ ਨਹੀਂ ਕਿਉਂ ਹੁਣ ਤੁਸੀਂ ਆਪ ਸਮਝਦਾਰ ਹੋ ਵੀ ਉਸੇ ਪਾਰਟੀ ਦਾ ਐਮਐਲਏ ਹੈ, ਪਰ ਸਾਡੇ ਤੋਂ ਇਹ ਹੱਕ ਖੋਇਆ ਜਾ ਰਿਹਾ ਹੈ, ਤੇ ਇਹਦਾ ਮਤਲਬ ਸ਼ਹਿਰ ਨਾਲ ਰਾਜਨੀਤੀ ਹੋ ਰਹੀ ਹੈ।
ਲੱਗਦਾ ਸਿਆਸਤ ਦੀ ਭੇਟ ਚੜਿਆ।
ਮੈਂ ਕਹਿੰਦਾ ਸ਼ਹਿਰ ਨਾਲ ਰੱਜ ਕੇ ਰਾਜਨੀਤੀ ਹੋ ਰਹੀ ਹੈ। ਸਾਡੀ ਸਭ ਤੋਂ ਵੱਡੀ ਬਦਕਿਸਮਤੀ ਹੈ, ਮੁਕਤਸਰ ਦੇ ਜੰਮਪਲ ਲੋਕ ਹੋਰ ਵਿਧਾਨ ਸਭਾ ਦੀ ਨੁਮਾਇੰਦਗੀ ਕਰਦੇ ਆ ਔਰ ਵਿਧਾਨ ਸਭਾ ਦੇ ਵਿੱਚ ਚੁਣੇ ਗਏ ਆ, ਪਰ 40 ਮੁਕਤਿਆਂ ਦੀ ਪਵਿੱਤਰ ਧਰਤੀ ਨਾਲ ਉਹਨਾਂ ਲੋਕਾਂ ਨੇ ਪਿਆਰ ਨਹੀਂ ਕੀਤਾ। ਪਰ ਮੈਂ ਚੇਤਾਵਨੀ ਦਿੰਦਾ, ਕਦੇ ਵੀ 40 ਮੁਕਤਿਆਂ ਦੀ ਪਵਿੱਤਰ ਧਰਤੀ ਜੋ ਸਾਡੇ ਨਾਲ ਧੋਖ ਮਾਰੇ ਆ, ਉਹਨਾਂ ਨੂੰ ਕਦੇ ਮਾਫ ਨਹੀਂ ਕਰੂਗੀ। ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਭੁਗਤਾਨ ਭੁਗਤਣਾ ਪਊਗਾ।
ਕਹਿੰਦੇ ਜਗ੍ਹਾ ਨਹੀਂ ਹੈਗੀ ਮੁਕਤਸਰ ਦੇ ਵਿੱਚ, ਤਾਂ ਸਿਫਟ।
ਬਿਲਕੁਲ ਗਲਤ ਕਹਿ ਰਹੇ ਆ। ਮੁਕਤਸਰ ਦੇ ਲੋਕ ਵੱਡੇ ਦਿਲ ਵਾਲੇ ਲੋਕ ਹੈ। ਸਾਡੇ ਮੁਕਤਸਰ ਸ਼ਹਿਰ ਦੇ ਨਾਲ ਦੀਆਂ ਪੰਚਾਇਤਾਂ ਦੇ ਸਰਪੰਚਾਂ ਨੇ ਆਪਦੇ ਵੱਲੋਂ ਜਗ੍ਹਾ ਦੇਣ ਲਈ ਬੇਨਤੀ ਕੀਤੀ ਹੈ, ਸਾਡੇ ਤੋਂ ਜਗ੍ਹਾ ਲਓ ਔਰ ਮੁਕਤਸਰ ਦੇ ਵਿੱਚ ਬਣਾਓ, ਪਰ ਸਰਕਾਰ ਦੀ ਕਿਤੇ ਨਾ ਕਿਤੇ ਨਾਕਾਮੀ ਵੀ ਕਹਿ ਸਕਦਾ ਔਰ ਮੁਕਤਸਰ ਸ਼ਹਿਰ ਨੂੰ ਰਾਜਨੀਤੀ ਦਾ ਸ਼ਿਕਾਰ ਵੀ ਕਹਿ ਸਕਦਾ।
ਜ਼ਿਕਰਯੋਗ ਹੈ, ਇਹ ਹਸਪੀਟਲ ਹੈ ਜਿਹੜਾ ਗਿੱਦੜਬਾਹਾ ਦੇ ਵਿੱਚ ਪਾਸ ਹੋ ਚੁੱਕਿਆ, ਸਾਰੇ ਪ੍ਰੋਜੈਕਟਾਂ ਦੇ ਪੈਸੇ ਜਿਹੜੇ ਆ ਚੁੱਕੇ ਨੇ।
ਸਾਡੀ ਕੋਈ ਗਿੱਦੜਬਾਹਾ ਵਾਲਿਆਂ ਨਾਲ ਦੁਸ਼ਮਣੀ ਨਹੀਂ। ਅਸੀਂ ਤਾਂ ਗੱਲ ਇਹ ਕਰਦੇ ਹਾਂ, ਜੇ ਕੇਂਦਰ ਸਰਕਾਰ ਦਾ ਜੋ ਪ੍ਰੋਜੈਕਟ ਹੈ ਜੋ ਡਿਸਟ੍ਰਿਕਟ ਹੈੱਡਕੁਆਟਰ ਤੇ ਆਉਣਾ ਸੀ, ਇੱਥੇ ਆਉਣਾ ਚਾਹੀਦਾ। ਸਾਡੇ ਵੱਲੋਂ ਸ਼ਾਇਦ ਗਿੱਦੜਬਾਹਾ ਨੂੰ ਚਾਹੇ ਪੀਜੀਆਈ ਦੇ ਦੇਣ, ਚਾਹੇ ਡੀਐਮਸੀ ਦੇ ਦੇਣ, ਕੋਈ ਹਸਪੀਟਲ ਦੇਣ, ਸਾਨੂੰ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਪਰ ਮੁਕਤਸਰ ਦਾ ਹੱਕ ਮੁਕਤਸਰ ਨੂੰ ਮਿਲਣਾ ਚਾਹੀਦਾ ਹੈ।
ਜਿਹੜਾ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ ਪਹਿਲਾਂ ਤਾਂ ਕਾਰਨ
ਇੱਕ ਜੋ ਕ੍ਰਿਟੀਕਲ ਕੇਅਰ ਹਸਪਤਾਲ ਮੁਕਤਸਰ ਵਿਖੇ ਬਣਨਾ ਸੀਗਾ, ਪੰਜਾਬ ਦੇ ਵਿੱਚ 13 ਸਥਾਪਿਤ ਹੋਣੇ ਸੀਗੇ, 13 ਦੇ ਵਿੱਚੋਂ 12 ਜ਼ਿਲ੍ਹਾ ਹੈੱਡਕੁਆਟਰ ਤੇ ਬਣ ਰਹੇ ਨੇ, ਪਰ ਜਿਹੜਾ ਮੁਕਤਸਰ ਵਾਲਾ ਜ਼ਿਲ੍ਹਾ ਹੈੱਡਕੁਆਟਰ ਦੀ ਬਜਾਏ ਗਿੱਦੜਬਾਹਾ ਵਿਖੇ ਲੈ ਕੇ ਜਾਣ ਦੀ ਇੱਕ ਚਾਲ ਚੱਲੀ ਜਾ ਰਹੀ ਹੈ। ਉਸ ਨੂੰ ਰੋਕਣ ਲਈ ਅੱਜ ਇੱਕ ਪੈਦਲ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਕਿ ਜੋ ਸਾਡਾ ਕ੍ਰਿਟੀਕਲ ਕੇਅਰ ਯੂਨਿਟ ਹੈ, ਉਹ ਮੁਕਤਸਰ ਵਿਖੇ ਜ਼ਿਲ੍ਹਾ ਹੈੱਡਕੁਆਟਰ ਤੇ ਹੀ ਬਣੇ।
ਕੀ ਲੱਗਦਾ, ਜਿਸ ਤਰ੍ਹਾਂ ਦੇ ਨਾਲ 13 ਤੁਸੀਂ ਦੱਸੇ ਹੈਗੇ ਆ ਜ਼ਿਲ੍ਹਾ ਹੈੱਡਕੁਆਟਰ ਤੇ ਮਾਰੇ ਆ, ਫਿਰ ਇਹ ਕਿਉਂ ਸ਼ਿਫਟ ਕੀਤਾ ਜਾ ਰਿਹਾ?
ਇਹ ਪ੍ਰਸ਼ਾਸਨ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਨੂੰ ਕਿਸੇ ਖਾਸ ਵਰਗ ਨੂੰ ਖੁਸ਼ ਕਰਨ ਲਈ ਗਿੱਦੜਬਾਹਾ ਵਿਖੇ ਲੈ ਕੇ ਇਹ ਚਲੇ ਜਾਂਦੀ ਹੈ, ਇਹਨਾਂ ਨੇ ਚਾਲ ਚੱਲੀ ਹੈ। ਪਰ ਅੱਜ ਮੁਕਤਸਰ ਦੇ ਸਾਰੇ ਸ਼ਹਿਰ ਨਿਵਾਸੀਆਂ ਨੇ ਇਹ ਠਾਣ ਲਿਆ ਕਿ ਅਸੀਂ ਇਸ ਨੂੰ ਪੂਰਾ ਨਹੀਂ ਹੋਣ ਦੇਵਾਂਗੇ।
ਲੱਗਦਾ ਕਿ ਸਿਆਸਤ ਦੀ ਭੇਟ ਚੜਿਆ?
ਬਿਲਕੁਲ ਜੀ, ਸਿਆਸਤ ਦੇ ਨਾਲ ਨਾਲ ਪ੍ਰਸ਼ਾਸਨ ਦੇ ਵੀ ਇੱਕ ਅਣਗਹਿਲੀ ਕਹਿ ਲਈਏ ਜਾਂ ਉਹਨਾਂ ਦੀ ਚਾਲ ਕਹਿ ਲਈਏ, ਸਾਰਿਆਂ ਨਾਲੋਂ ਜੋ ਮੁੱਖ ਕਾਰਨ ਤਾਂ ਇਹੀ ਰਿਹਾ।
ਜਗ੍ਹਾ ਦੀ ਕਮੀ ਕਰਕੇ ਦੱਸਿਆ ਜਾ ਰਿਹਾ?
ਸਰਕਾਰਾਂ ਕੋਲੇ ਕਦੇ ਜਗ੍ਹਾ ਦੀ ਕਮੀ ਨਹੀਂ ਹੁੰਦੀ। ਜਿਵੇਂ ਆਪਾਂ ਕਹਿ ਦਈਏ ਕਿ ਸਮੁੰਦਰ ਦੇ ਵਿੱਚ ਪਾਣੀ ਦੀ ਕਮੀ ਨਹੀਂ ਹੋ ਸਕਦੀ, ਉਵੇਂ ਸਰਕਾਰ ਦੇ ਕੋਲੇ ਜਗ੍ਹਾ ਦੀ ਕਮੀ ਨਹੀਂ ਹੋ ਸਕਦੀ। ਜਦੋਂ ਵੱਡੇ ਵੱਡੇ ਆਪਾਂ ਸੜਕਾਂ ਕੱਢ ਰਹੇ ਹਾਂ, ਪੁਲ ਬਣਨੇ, ਆਪਾਂ ਅਕਵਾਇਰ ਕਰਦੇ ਹੀ ਹਾਂ ਜਗ੍ਹਾ, ਤਾਂ ਆਹ ਹਸਪਤਾਲ ਬਣਾਉਣ ਲਈ ਕਿਉਂ ਨਹੀਂ ਆਪਾਂ ਅਕਵਾਇਰ ਕਰ ਸਕਦੇ ਸੀਗੇ?
ਕੀ ਨਾਮ ਹੈਗਾ ਪਹਿਲਾਂ ਤਾਂ, ਔਰ ਜਿਹੜਾ ਰੋਸ ਪ੍ਰਦਰਸ਼ਨ ਹੈਗਾ, ਕੀ ਕਾਰਨ ਹੈ?
ਇਹ ਰੋਸ ਪ੍ਰਦਰਸ਼ਨ ਹੈਗਾ ਜੀ, ਜਿਹੜਾ ਕ੍ਰਿਟੀਕਲ ਹਸਪੀਟਲ ਬਜ਼ੁਰਗਾਂ ਵਾਸਤੇ ਜਿਹੜਾ ਇੱਕ ਵਰਦਾਨ ਵਾਂਗੂ ਸਿੱਧ ਹੋਣਾ ਸੀ, ਉਹ ਇੱਥੋਂ ਬਦਲ ਕੇ ਜਾ ਰਿਹਾ ਗਿੱਦੜਬਾਹਾ। ਉਹਦੇ ਸਬੰਧ ਦੇ ਵਿੱਚ ਇਸ ਰੋਸ ਪ੍ਰਦਰਸ਼ਨ ਰੱਖਿਆ ਗਿਆ ਜੀ।
ਗੱਲਬਾਤ ਹੋਈ ਹੈ ਡੀਸੀ ਸਾਹਿਬ ਨਾਲ ਜਾਂ ਕਿਉਂ ਮੰਨ ਲਓ ਵੀ ਜਾ ਰਿਹਾ ਹੈਗਾ ਜਾਂ ਇੱਥੇ ਸ਼ਿਫਟ ਹੋ ਸਕਦਾ ਹੈ?
ਡੀਸੀ ਸਾਹਿਬ ਤੋਂ ਉਸ ਤੋਂ ਬਾਅਦ ਜੀ ਦੋ ਬਦਲ ਗਏ, ਹਰੇਕ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਇਹ ਕਹਿੰਦੇ ਜਗ੍ਹਾ ਦੀ ਕਮੀ, ਜਗ੍ਹਾ ਦੀ ਕਮੀ ਕੋਈ ਨਹੀਂ ਜੀ। ਐਜ਼ ਅ ਨਗਰ ਕੌਂਸਲ ਦੇ ਨੁਮਾਇੰਦੇ ਅਸੀਂ ਦੱਸਣ ਨੂੰ ਤਿਆਰ ਹਾਂ ਜੀ, ਜੇ ਕਿਤੇ ਜਗ੍ਹਾ ਚਾਹੀਦੀ ਹੈ ਤਾਂ ਅਸੀਂ ਕੌਂਸਲ ਦੀ ਜਗ੍ਹਾ ਵੀ ਦੇਣ ਨੂੰ ਤਿਆਰ ਹਾਂ। ਜੇ ਕੌਂਸਲ ਦੀ ਜਗ੍ਹਾ ਕੂੜੇ ਦੇ ਡੰਪ ਬਣ ਸਕਦੇ ਆ ਕਰੋੜਾਂ ਰੁਪਈਆਂ ਦੀ ਥਾਂ ਤੇ, ਜਿਹਦੀ ਕੀਮਤ ਹੈ, ਤੇ ਉਹ ਸਾਨੂੰ ਹਸਪੀਟਲ ਨੂੰ ਦੇਣ ਵਾਸਤੇ ਜਿੱਥੇ ਲੋਕਾਂ ਦਾ ਇਲਾਜ ਹੋਊਗਾ, ਤੇ ਸਾਨੂੰ ਕੀ ਹਰਜ ਹੈ?
ਕਿੰਨਾ ਕੁ ਫਾਇਦਾ ਹੋਣਾ ਸੀਗਾ ਜੇਕਰ ਇਹ ਹਸਪਤਾਲ ਇੱਥੇ ਬਣਦਾ?
ਤੁਸੀਂ ਉਹ ਦੇਖੋ ਜੀ, ਇਹਦੇ ਵਿੱਚ 5 ਲੱਖ ਤੱਕ ਦਾ ਇਲਾਜ ਹੋਣਾ ਸੀ ਬਜ਼ੁਰਗਾਂ ਦਾ, ਜਿਹੜੇ ਬਜ਼ੁਰਗਾਂ ਵਾਲੀ ਸ਼੍ਰੇਣੀ ਚ ਆਉਂਦੇ ਆ। ਹੈੱਡਕੁਆਟਰ ਹੋਣ ਕਰਕੇ ਇੱਥੇ ਕਿਸੇ ਨੂੰ ਵੀ ਬਜ਼ੁਰਗ ਨੂੰ ਬੱਸ ਤੇ ਚੜ੍ਹ ਕੇ ਆਉਣਾ ਸੌਖਾ ਹੈ। ਆਪ ਹੀ ਦੇਖੋ, ਗਿੱਦੜਬਾਹੇ ਨੂੰ ਬੱਸਾਂ ਇੱਥੋਂ ਕਿੰਨੇ ਕੁ ਸਿੱਧੇ ਰੂਟ ਹੈ। ਇੱਥੇ ਉਹਨਾਂ ਦਾ ਕੋਈ ਘਰ ਦਾ ਬੰਦਾ ਵੀ ਆ ਕੇ ਪਤਾ ਲੈ ਸਕਦਾ, ਨਾਲ ਆ ਸਕਦਾ। ਸਾਰੀਆਂ ਸੁੱਖ ਸਹੂਲਤਾਂ ਹੈਗੀਆਂ, ਨਾਲ ਦੂਸਰਾ ਹਸਪੀਟਲ ਵੀ ਹੈ। ਕਿਸੇ ਤਰ੍ਹਾਂ ਦੀ ਕੋਈ ਨੂੰ ਬੱਸ ਅੱਡੇ ਤੋਂ ਇੱਥੇ ਆਉਣ ਦੀ ਕੋਈ ਪ੍ਰੋਬਲਮ ਹੈ ਨਹੀਂ।
ਜੇਕਰ ਹੁਣ ਮੰਨ ਲਓ ਨਹੀਂ ਉੱਥੇ ਸ਼ਿਫਟ ਹੁੰਦਾ, ਜਿਸ ਤਰ੍ਹਾਂ ਡੀਸੀ ਸਾਹਿਬ ਕਹਿੰਦੇ ਕਿ ਉੱਥੇ ਸਾਰਾ ਮੰਨ ਲਓ ਕੰਪਲੀਟ ਹੋ ਚੁੱਕਿਆ ਪ੍ਰੋਸੈਸ, ਉੱਥੇ ਹੀ ਬਣੇਗਾ, ਜੇਕਰ ਉੱਥੇ ਬਣਦਾ ਹੈਗਾ ਫਿਰ ਕੀ ਸ਼ਹਿਰ ਵਾਸੀਆਂ ਦਾ ਅਗਲਾ ਸੰਘਰਸ਼?
ਇਹ ਜੀ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਗਲੀ ਰੂਪਰੇਖਾ ਤੈਅ ਕਰਾਂਗੇ, ਕਿਉਂਕਿ ਮੈਂ ਇਕੱਲਾ ਇਸ ਕਾਬਲ ਨਹੀਂ ਮੈਂ ਸਾਰਿਆਂ ਦੀ ਰੂਪਰੇਖਾ ਇਕੱਲਾ ਦੱਸ ਸਕਾਂ। ਸਾਰਿਆਂ ਨਾਲ ਸਲਾਹ ਕਰਕੇ ਹੀ ਅਗਲਾ ਅਸੀਂ ਕਦਮ ਚੱਕਾਂਗੇ।